ਕੁੜੀ ਦੇ ਪਿੱਛੇ ਇੱਕ ਮੁੰਡੇ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਕਾਤਲਾਂ ਨੇ ਇੱਥੇ ਹੀ ਬਸ ਨਹੀਂ, ਸਗੋਂ ਖੁਦ ਹੀ ਜਿਸ ਮੁੰਡੇ ਦਾ ਕਤਲ ਕੀਤਾ ਉਸ ਨੂੰ ਹਸਪਤਾਲ ਦੇ ਵਿੱਚ ਲੈ ਕੇ ਪਹੁੰਚਦੇ ਨੇ ਤੇ ਐਮਰਜੈਂਸੀ ਦੇ ਵਿੱਚ ਦਾਖਲ ਕਰਵਾ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਦਰਅਸਲ ਜਾਣਕਾਰੀ ਅਨੁਸਾਰ ਕਿਹਾ ਜਾ ਰਿਹਾ ਹੈ ਕਿ ਇੱਕ ਕੁੜੀ ਨੂੰ ਦੋ ਮੁੰਡੇ ਪਿਆਰ ਕਰਦੇ ਨੇ ਤੇ ਅਚਾਨਕ ਹੀ ਜੋ ਦੂਸਰਾ ਮੁੰਡਾ ਉਹ ਇੱਕ ਤੇ ਹਮਲਾ ਕਰ ਦਿੰਦਾ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦਾ। ਹਾਲਾਂਕਿ ਆਪਣੇ ਗੁਨਾਹ ਨੂੰ ਛੁਪਾਉਣ ਦੇ ਲਈ ਕਿਹਾ ਜਾ ਰਿਹਾ ਕਿ ਉਹ ਤੁਰੰਤ ਹੀ ਉਸ ਨੂੰ ਹਸਪਤਾਲ ਦੇ ਵਿੱਚ ਲੈ ਕੇ ਪਹੁੰਚਦਾ, ਜਿੱਥੇ ਐਮਰਜੈਂਸੀ 'ਚ ਦਾਖਲ ਕਰਵਾਉਂਦਾ ਹੈ ਤੇ ਜਦੋਂ ਉੱਥੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਤਾਂ ਉਹ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਤਾਂ ਜਿਸ ਮੁੰਡੇ ਦੀ ਮੌਤ ਹੋਈ ਹੈ ਉਸਨੇ ਹਾਲ ਹੀ ਦੇ ਵਿੱਚ ਬੀਏ ਕੀਤੀ ਹੈ, ਮੋਹਾਲੀ ਦੇ ਵਿੱਚ ਚੰਗੀ ਨੌਕਰੀ ਲੱਭ ਰਿਹਾ ਸੀ, ਪਰ ਅਚਾਨਕ ਹੀ ਹੁਣ ਉਸ ਦਾ ਕਤਲ ਹੋ ਗਿਆ। ਘਟਨਾ ਦਾ ਖੁਲਾਸਾ ਉਸ ਸਮੇਂ ਹੁੰਦਾ ਹੈ ਜਦੋਂ ਮ੍ਰਿਤਕ ਮੁੰਡੇ ਦਾ ਇੱਕ ਦੋਸਤ ਆਪਣੇ ਦੋਸਤ ਨੂੰ ਫੋਨ ਕਰਦਾ ਹੈ ਤੇ ਉਸ ਦਾ ਫੋਨ ਜੋ ਹੈ ਕਿਸੇ ਅਨਨੋਨ ਪਰਸਨ ਦੇ ਵੱਲੋਂ ਚੱਕਿਆ ਜਾਂਦਾ ਹੈ ਤੇ ਉਸ ਨੂੰ ਕਹਿੰਦਾ ਕਿ ਉਸ ਦਾ ਦੋਸਤ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਜਿਵੇਂ ਹੀ ਉਹ ਮੌਕੇ ਦੇ ਉੱਤੇ ਪਹੁੰਚਦੇ ਨੇ ਤਾਂ ਉੱਥੇ ਉਹਨਾਂ ਨੂੰ ਜਾ ਕੇ ਪਤਾ ਲੱਗਦਾ ਕਿ ਉਸ ਦੀ ਮੌਤ ਹੋ ਗਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਹੁਣ ਇਸ ਘਟਨਾ ਨੂੰ ਲੈ ਕੇ ਵੱਡਾ ਖੁਲਾਸਾ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਕੁੜੀ ਦੇ ਪਿੱਛੇ ਇਹ ਕਤਲ ਹੋਇਆ ਤੇ ਜਿਨ੍ਹਾਂ ਨੇ ਕਤਲ ਕੀਤਾ ਉਹ ਖੁਦ ਹੀ ਮੁੰਡੇ ਨੂੰ ਹਸਪਤਾਲ ਦੇ ਵਿੱਚ ਵੀ ਦਾਖਲ ਕਰਵਾਉਣ ਦੇ ਲਈ ਪਹੁੰਚਦੇ ਨੇ, ਪਰ ਉੱਥੇ ਤੱਕ ਜਾਂਦੇ ਜਾਂਦੇ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਮੋਹਾਲੀ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਕੁੜੀ ਦੇ ਪਿੱਛੇ ਹੀ ਮੁੰਡਿਆਂ ਨੇ ਕਤਲ ਕਰ ਦਿੱਤਾ ਹੈ।
ਭਾਜੀ, ਮੇਰਾ ਫਰੈਂਡ ਸੀ ਕਰਨਵੀਰ ਸਿੰਘ, 68 ਰਹਿੰਦੇ ਆ।
ਠੀਕ ਹੈ ਜੀ।
ਇਹ ਮੈਂ ਇਹਨੂੰ ਫੋਨ ਕਰਿਆ ਸੀ ਸ਼ਾਮੀ, ਪਹਿਲੇ ਕਰਿਆ ਦੁਪਹਿਰੇ ਕੋਲ 12 ਕੁ ਵਜੇ।
ਕਿੰਨੇ ਵਜੇ ਸਰ?
ਕਹਿੰਦਾ ਵੀ ਮੈਂ ਆਪਣੇ ਪਾਸਪੋਰਟ ਆਫਿਸ ਆਇਆ ਹੋਇਆ। ਦੁਪਹਿਰੇ ਮੇਰੀ ਗੱਲ ਹੋਈ ਇਹਦੇ ਨਾਲ।
ਠੀਕ ਹੈ ਜੀ।
ਉਸ ਤੋਂ ਬਾਅਦ ਮੇਰੀ ਗੱਲ ਹੋਈ ਇਹਦੇ ਨਾਲ ਤਕਰੀਬਨ 7:45 46 ਮਿੰਟ 'ਤੇ।
ਠੀਕ ਹੈ ਜੀ।
ਉਸ ਤੋਂ ਜਦੋਂ ਮੇਰੇ ਮੈਂ ਕਾਲ ਕਰੀ ਇਹਨੂੰ, ਕੋਈ ਹੋਰੇ ਬੰਦੇ ਇੱਥੇ ਅਨਨੋਨ ਮਤਲਬ ਬੰਦਾ ਬੋਲਿਆ। ਮੈਨੂੰ ਦੋ ਵਾਰੀ ਗੱਲ ਹੋਈ, ਮੈਂ ਫੋਨ ਕੱਟਤਾ ਵੀ ਕੋਈ ਹੋਰ ਬੰਦਾ ਹੈ। ਉਸ ਤੋਂ ਬਾਅਦ ਹੁਣ ਤੋਂ ਬਾਅਦ ਮੈਂ ਤੀਸਰੀ ਵਾਰ ਜਦੋਂ ਨਾ ਮੇਰੀ ਗੱਲ ਹੋਈ, ਮੈਂ ਇਹਨੂੰ ਕਹਿੰਦੇ ਵੀ ਹਾਂ ਅਸੀਂ ਕਰਨਵੀਰ ਸਿੰਘ, ਤੁਸੀਂ ਕਰਨਵੀਰ ਸਿੰਘ ਦੇ ਕੀ ਲੱਗਦੇ? ਮੈਂ ਕਿਹਾ ਮੈਂ ਫਰੈਂਡ ਹਾਂ। ਕਹਿੰਦੇ ਵੀ ਕਰਨਵੀਰ ਸਿੰਘ ਤਾਂ ਹੋਸਪਿਟਲ ਸੋਹਾਣੇ ਐਮਰਜੈਂਸੀ 'ਚ ਐਡਮਿਟ ਹੈ, ਵੀ ਉਹ ਬੇਹੋਸ਼ ਹੋਇਆ ਹੋਇਆ।
ਠੀਕ ਹੈ
ਫਿਰ ਮੈਂ ਉਹਨਾਂ ਨੂੰ ਬੋਲਿਆ ਵੀ ਤੁਸੀਂ ਉਹਦੇ ਫਾਦਰ ਸਾਹਿਬ ਨੂੰ ਕਨੈਕਟ ਕਿਉਂ ਨਹੀਂ ਕਰਿਆ? ਉਹ ਕਹਿੰਦੇ ਵੀ ਅਸੀਂ ਤਾਂ ਕਰਦੇ, ਸਾਡੇ ਕੋਲ ਫੋਨ ਦਾ ਪਾਸਵਰਡ ਹੁੰਦਾ। ਠੀਕ ਹੈ ਜੀ। ਤਾਂ ਫਿਰ ਮੈਂ ਕਿਹਾ ਠੀਕ ਹੈ, ਮੈਂ ਉਹਦੇ ਫਾਦਰ ਸਾਹਿਬ ਨੂੰ ਕਹਿੰਦਾ, ਉਹ ਤੁਹਾਡੇ ਨਾਲ ਕਾਲ 'ਤੇ ਗੱਲ ਕਰਨਗੇ। ਠੀਕ ਹੈ। ਉਹ ਕਹਿੰਦੇ ਕੋਈ ਗੱਲ। ਫਿਰ ਮੈਂ ਉਹਦੇ ਫਾਦਰ ਸਾਹਿਬ ਨੂੰ ਗੱਲ ਕਰੀ, ਤਾਂ ਉਹਨਾਂ ਨੇ ਇਹਨਾਂ ਨਾਲ ਕੰਟੈਕਟ ਕਰਿਆ, ਫੋਨ ਕਰਿਆ ਉਹਨਾਂ ਨੂੰ। ਉਹਦੇ ਫਾਦਰ ਸਾਹਿਬ ਦਾ ਮੈਨੂੰ 5-7 ਮਿੰਟ ਬਾਅਦ ਫਿਰ ਫੋਨ ਆਇਆ, ਕਹਿੰਦੇ ਵੀ ਤੂੰ ਜਲਦੀ ਹੋਸਪਿਟਲ 'ਚ ਆ ਜਾ, ਵੀ ਕਰਨ ਨੂੰ ਉਰੇ ਡੈੱਡ ਕਰਤਾ ਇਹਨਾਂ ਨੇ, ਮਤਲਬ ਡਾਕਟਰ ਸਾਹਿਬ ਨੇ ਕਿਹਾ ਵੀ ਡੈੱਡ ਘੋਸ਼ਿਤ ਕਰਤਾ, ਵੀ ਤੂੰ 10-15 ਮਿੰਟ 'ਚ ਪਹੁੰਚ ਜਾ। ਉਸ ਤੋਂ ਬਾਅਦ ਅਸੀਂ ਇੱਥੇ ਆਏ ਅੰਦਰ, ਫਿਰ ਅਸੀਂ ਚੈੱਕ ਕਰਿਆ।
ਸਰ, ਕੀ ਲੱਗਦਾ ਤੁਹਾਨੂੰ ਵੀ ਇਹ ਕੀ ਡੈੱਡ ਬੋਡੀ ਕਿੱਦਾਂ, ਮਤਲਬ ਡੈਥ ਕਿੱਦਾਂ ਹੋਈ ਹੈ?
ਇਹ ਤਾਂ ਸਰਾਸਰੀ ਮਰਡਰ ਹੈ, ਮਰਡਰ ਹੈ।
ਮਰਡਰ ਹੈ ਸਰ?
ਇਹਦੇ ਗਲੇ 'ਤੇ ਵੀ ਨਿਸ਼ਾਨ ਹੋਏ ਹੋਏ ਹੈ।
ਕਿੱਥੇ ਹੋਇਆ?
ਇਹ ਹੁਣ ਪੁਲਿਸ ਇਨਵੈਸਟੀਗੇਸ਼ਨ ਕਰੇਗੀ। ਉਹ ਕਹਿੰਦੇ ਵੀ ਮਿੱਟੀ ਕੋਲ ਹੋਇਆ ਕੋਈ, ਵੈਸੇ ਪਾਰਟ ਟਾਈਮ ਕੋਈ ਕੋਈ ਆਪਣੇ ਜੋਬ ਕਰਦਾ ਸੀ।
ਅੱਛਾ ਜੀ।
ਮੇਰੇ ਇੱਥੇ ਲਾਇਸੈਂਸ ਦਫ਼ਤਰ 'ਚ ਵੀ ਆਪਣਾ ਫਾਈਲਾਂ ਫੂਲਾਂ ਵਗੈਰਾ ਸਬਮਿਟ ਕਰ ਲਈ ਵੈਸੇ, ਜਿਸ ਤਰ੍ਹਾਂ ਆਪਣਾ ਬਾਹਰੋਂ ਏਜੰਟ ਵਗੈਰਾ ਕਰਦੇ।
ਠੀਕ ਹੈ ਸਰ।
ਹਾਂ, ਉਹ ਇੱਦਾਂ ਕੋਈ ਕੰਪਲੇਂਟ ਨਹੀਂ ਸੀ ਮੁੰਡੇ ਦੀ। ਹੁਣ ਇਹ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਚੱਲੇਗਾ ਵੀ ਕੀ ਇਹ।
ਸਰ, ਮਰਡਰ ਦਾ ਕੀ ਕਾਰਨ ਲੱਗਦਾ ਇਹਨਾਂ ਦੇ ਪਰਿਵਾਰ ਵਾਲੇ ਕੌਣ?
ਹੁਣ ਕੁਛ ਨਹੀਂ ਪਤਾ, ਇਨਵੈਸਟੀਗੇਸ਼ਨ ਪਤਾ ਹੁਣ ਬਾਅਦ 'ਚ ਲੱਗੇਗਾ।
ਪਰਿਵਾਰ ਸਰ ਇਹ ਵਿਆਹ ਹੋਏ ਸੀ ਕਿੱਦਾਂ ਇਹਨਾਂ ਦਾ?
ਕੋਈ ਪ੍ਰਬਲ ਕੀ ਨਾਮ ਮੁੰਡੇ ਦਾ ਜਿਹੜਾ ਪ੍ਰਬਲ ਮੁੰਡਾ ਕੋਈ ਇੱਥੇ ਐਡਮਿਟ ਕਰਾ ਕੇ ਗਿਆ ਉਹਨੂੰ, ਕਹਿੰਦੇ ਉਸੀ ਨੇ ਮਰਡਰ ਕਰਿਆ, ਉਹ ਆਪੇ ਹੀ ਇੱਥੇ ਐਡਮਿਟ ਕਰਾ ਕੇ।
ਅੱਛਾ ਜੀ। ਮਤਲਬ ਉਹ ਕਹਿ ਕੇ ਗਿਆ ਮਰਡਰ ਕਰੇ?
ਇੱਥੇ ਇੱਕ ਉਹਦੇ ਸਿਗਨੇਚਰ ਹੋਏ ਹੋਏ ਆ, ਆਧਾਰ ਕਾਰਡ ਪੁਲਿਸ ਵਾਲਿਆਂ ਕੋਲ ਉਹਨਾਂ ਦਾ ਹੈਗਾ ਹੈ।
ਅੱਛਾ ਜੀ।
ਉਹਨਾਂ ਸਾਨੂੰ ਦਿਖਾਇਆ ਵੀ ਹੈ।
ਕਿੰਨੇ ਸਰ, ਕਿੰਨੇ ਕੁ ਸ਼ਾਰਪ ਵੈਪਨ ਲੱਗੇ ਤੁਹਾਨੂੰ ਲੱਗਦਾ ਕਿ ਗਰਦਨ 'ਤੇ ਜਾਂ ਕਿਤੇ ਵੀ?
ਬਹੁਤ ਇੱਥੇ ਵੀ ਸਮਝ ਲਓ ਵੀ ਅਸੀਂ ਬਹੁਤ ਕੁੱਤੀ ਮਾਰਿਆ ਹੋਇਆ ਸੱਟ।
ਇਹ ਸਰ ਰਹਿਣ ਵਾਲੇ ਮੂਲ ਰੂਪ ਤੋਂ ਕਿੱਥੋਂ ਦੇ ਨੇ ਜਾਂ ਮੋਹਾਲੀ 'ਚ ਕਿੱਥੇ ਰਹਿ ਰਹੇ ਜੀ?
ਇਹ ਪਿੱਛੋਂ ਦਾ ਬਾਈ ਸ਼ਾਇਦ ਇਹ ਤਾਂ ਮੈਨੂੰ ਪਤਾ ਨਹੀਂ, ਸ਼ਾਇਦ ਨਕੋਦਰ ਕੋਲ ਤੋਂ ਰਹਿਣਾ, ਵੈਸੇ ਰਹਿੰਦੇ 68 ਹੈ ਜਦੋਂ ਤੱਕ 68 ਰਹਿੰਦੇ ਆ ਇਹ।
68। ਸਰ ਵਿਆਹੇ ਹੋਏ ਨੇ? ਵਿਆਹੇ ਹੋਏ ਨੇ?
ਨਹੀਂ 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 ਨਹੀਂ, ਇਹਦੇ 24 ਸਾਲ ਦੀ ਉਮਰ ਹੈ।
ਅੱਛਾ, ਸੋ ਕਿ ਫੈਮਿਲੀ 'ਚ ਕੌਣ ਕੌਣ ਹੈ ਸਰ?
ਹਾਂਜੀ। ਫੈਮਿਲੀ 'ਚ ਸਿਸਟਰ ਹੈ, ਮਦਰ ਹੈ, ਫਾਦਰ ਹੈ।
ਬਲ ਸਾਹਿਬ, ਇੱਕ ਨੌਜਵਾਨ ਦੇ ਜਿਹੜਾ ਕਤਲ ਦਾ ਮਾਮਲਾ ਸਾਹਮਣੇ ਆਇਆ, ਕੀ ਹੁਣ ਤੱਕ ਦੀ ਜਿਹੜੀ ਇਨਫੋਰਮੇਸ਼ਨ ਹੈ ਤੇ ਕਾਰਨ ਕੀ ਹੈ?
ਬੇਸਿਕਲੀ ਇੱਕ ਬੱਚਾ ਸੀ 24 ਸਾਲ ਦਾ ਕਰਨਵੀਰ, ਜਿਹਦੇ ਕੱਲ੍ਹ ਗਲਾ ਘੁੱਟਣ ਨਾਲ ਕਤਲ ਹੋਇਆ। ਪ੍ਰਬਲ ਟਾਈਟਸ ਨੇ ਇਹਦੇ ਵਿੱਚ ਕੀ ਕਹਿੰਦੇ ਉਹਨਾਂ ਨਾਲ ਸਕਫਲ ਦੇ ਵਿੱਚ ਇਹਦੇ 'ਚ ਉਹਦਾ ਕਤਲ ਕੀਤਾ।
ਕਾਰਨ ਕੀ, ਨਿੱਜੀ ਕਾਰਨ ਹੈ, ਕੀ ਹੈ ਕੀ?
ਇਹ ਇੱਕ ਜਿਹੜਾ ਹੋਇਆ, ਇਹ ਕਿਸੇ ਲੜਕੀ ਦੇ ਪਿੱਛੇ ਹੋਇਆ। ਜਿੱਦਾਂ ਕੀ ਕਹਿੰਦੇ ਉਹਦੀ ਅਸੀਂ ਡਿਟੇਲਿੰਗ ਤੁਹਾਨੂੰ ਬਾਅਦ 'ਚ ਦੱਸਦੇ ਹਾਂ।
ਬੇਸਿਕਲੀ ਕਰਦਾ ਕੀ ਸੀ?
ਇਹ ਆਪਣੇ ਅਜੇ ਹੁਣੇ ਹੀ ਉਹਨੇ ਪੜ੍ਹਾਈ ਕਰਕੇ ਅਤੇ ਆਪਣਾ ਨਿੱਜੀ ਕੰਮ ਵੇਖ ਰਿਹਾ ਸੀ।
ਸਰ, ਇਹ ਲੜਕੀ ਦੇ ਫੈਮਿਲੀ ਮੈਂਬਰਸ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਜਾਂ ਕਿ ਲੜਕੀ ਦੇ ਹੋਰ?
ਨਹੀਂ, ਇੱਕ ਉਹ ਮੁੱਦਾ ਜਿਹੜਾ ਪ੍ਰਬਲ ਟਾਈਟਸ ਹੈ, ਉਹ ਵੀ ਉਹਨੂੰ ਹੀ ਚਾਹੁੰਦਾ ਸੀਗਾ, ਜਿਹਦੇ ਕਰਕੇ ਇਹ ਕਤਲ ਹੋਇਆ।
ਲਵ ਟ੍ਰਾਇੰਗਲ ਦਾ।
ਹਾਂਜੀ।
ਇਹ ਸਰ ਮਿਲੀ ਪਲਾਨਿੰਗ ਦੇ ਨਾਲ ਕਤਲ ਕੀਤਾ ਜਾਂ ਅਚਾਨਕ ਹੋ ਗਿਆ, ਉਹਦੇ ਵਿੱਚੋਂ ਕੌਣ ਲੈ ਗਿਆ?
ਇਹਦੀ ਜਿਹੜੀ ਡਿਟੇਲਿੰਗ ਹੈ, ਅਸੀਂ ਹੁਣ ਇਹ ਪੋਸਟਮਾਰਟਮ ਚੱਲ ਰਿਹਾ ਹੈ। ਇਹ ਰਾਤ ਹੀ ਅਸੀਂ FIR early morning ਦੇ ਵਿੱਚ FIR ਦਿੱਤੀ ਹੈ 39 ਨੰਬਰ ਅਤੇ IT city ਦੀ, ਅਤੇ ਉਸ ਤੋਂ ਬਾਅਦ ਅਸੀਂ ਡਿਟੇਲਿੰਗ ਇਹਦੇ ਬਾਰੇ ਤੁਹਾਨੂੰ ਵੱਖਰੇ ਤੌਰ 'ਤੇ ਦਿਆਂਗੇ ਜਦੋਂ ਬੰਦੇ ਦੀ ਅਰੈਸਟ।
ਸਰ, ਇੱਕ ਚੀਜ਼ ਦੇਖਣ 'ਚ ਮਿਲੀ ਸੀ, ਜਿਨ੍ਹਾਂ ਨੇ ਮਰਡਰ ਕੀਤਾ ਉਹੀ ਉਹਨਾਂ ਨੂੰ ਹਸਪਤਾਲ ਲੈ ਕੇ ਗਏ।
ਕੇਸ ਦਰਜ ਹੋ
ਬਿਲਕੁਲ ਠੀਕ ਹੈ ਜੀ, ਇਹ ਉਹਦਾ ਪ੍ਰਬਲ ਟਾਈਟਸ ਨੇ ਹੀ ਇਹਨੂੰ ਸ਼੍ਰੀ ਹਰਕ੍ਰਿਸ਼ਨ ਹੌਸਪੀਟਲ ਦੇ ਵਿੱਚ ਦਾਖਲ ਕਰਾਇਆ। CCTV footage ਵੀ ਸਾਡੇ ਕੋਲ ਹੈਗੀ ਹੈ ਇਹਦੇ ਰਿਕਾਰਡ ਦੇ ਵਿੱਚ। ਉਹਦੇ ਵਿੱਚ ਕਲੀਅਰ ਉਹਨੂੰ ਲੈ ਕੇ ਵੀ ਛੱਡ ਕੇ ਵੀ ਉੱਥੇ ਆਉਂਦੇ ਆ, ਅਤੇ ਉੱਥੇ ਮੌਕੇ 'ਤੇ ਉਹਦੀ ਕਾਰ ਵੀ ਸਾਨੂੰ ਮਿਲੀ ਹੈ, ਜਿਹਦੇ ਵਿੱਚ ਉਹਦੀ ਅਸੀਂ FSL forensic science laboratory ਦੀ ਟੀਮ ਵੱਲੋਂ ਉਹਦੇ ਵਿੱਚ ਉਹਨੂੰ ਕਬਜ਼ੇ 'ਚ ਵੀ ਲਿਆ ਅਤੇ ਉਹਦੇ ਵਿੱਚ ਉਹਨਾਂ ਨੇ ਆਪਣੀ ਟੀਮ ਨੇ ਪੂਰੀ ਉਹਦੀ ਜਾਂਚ ਕਰਕੇ ਆਪਣੀ ਰਿਪੋਰਟ ਛੇਤੀ ਸਾਨੂੰ ਦੇਣਗੇ।
ਕੇਸ ਦਰਜ ਹੋ ਗਿਆ?
ਪਰਚਾ ਦਰਜ ਹੋ ਗਿਆ 302 120 ਬੀ IPC
arrest ਕਿਸੇ ਦੀ ਹੋਈ?
ਅਜੇ ਤੱਕ ਫਿਲਹਾਲ ਨਹੀਂ ਹੈ, ਪਰ ਛੇਤੀ ਹੀ ਦੋਸ਼ੀ।
ਸਰ, ਕਿੰਨੇ ਕੁ ਆਰੋਪੀ ਬਣਾਏ ਗਏ ਨੇ ਇਹਦੇ 'ਚ?
ਇਹਦੇ ਵਿੱਚ ਅਜੇ ਜਦੋਂ ਪ੍ਰਬਲ ਟਾਈਟਸ ਤੋਂ ਬਾਅਦ ਹੀ ਸਾਰੀ ਡਿਟੇਲਿੰਗ ਤੁਹਾਨੂੰ ਅਸੀਂ ਦੱਸ ਪਾਵਾਂਗੇ।